ਬਾਦਰਾਂ ਨੂੰ ਜਾਂ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਨਹੀਂ ਕਹਿੰਦਾ 13 0 ਤੇ 13 0 ਪਰ ਟਕਰਾਓ ਹੋ ਚੁੱਕਿਆ ਹੈ ਇਸੇ ਕਰਕੇ ਦਾ ਸੁਣਿਆ ਇਸਨੂੰ ਬਾਦਲ बोल ਨਹੀਂ ਰਿਹਾ ਕਿ ਸੁਖਵੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਬਾਦਲ ਦੇ ਖਿਲਾਫ ਇੱਕ ਪਿਆਰ ਪੰਜਾਬ ਸਰਕਾਰ ਨੂੰ ਇਲੋਸ ਰਹੇ ਅੰਦਰੋਂ ਘੱਟ ਹੋ ਚੁੱਕਿਆ ਆਲਰੇਡੀ 6 7 10 ਸਮਝੌਤਾ ਹੋ ਚੁੱਕਿਆ ਪਰ ਪੰਜਾਬ ਚੋਂ ਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਗੀ ਸਿੱਧਾ ਚਾਹੁੰਦੇ ਆ ਕਿ ਸਮਝੌਤਾ ਜਲਦੀ ਹੋ ਜੇ ਸਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਦਾ ਕੁਝ ਹੈ ਨਹੀਂ ਦਾ ਪਟੜੀ ਜਮਾਂ ਲਾਈਨ ਤੋਂ ਲੈ ਦੇ ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ ਪੰਜਾਬੀ ਉੱਥੇ ਜੁੱਤੀਆਂ ਖਾ ਰਿਆ ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬਿਤਾ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀਆ ਉਦੋਂ ਤੋਂ ਲੈ ਕੇ ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਓ ਪਰਿਵਾਰ ਦੀ 10 10 15 15 ਫੰਕਸ਼ਨ ਰੋਜ਼ ਅਟੈਂਡ ਕਰੀ ਦਿਆ ਹਮੇਸ਼ਾ ਚੋਣਵੀ ਮੋੜ ਚ ਬਿਨ ਸ਼ੁਰੂਆਤ ਕਰਦੀ ਬੰਦੀ ਕਦੀ ਨਹੀਂ ਕੀਤੀ ਐ ਕਿ ਜੇ ਲੋਕਾਂ ਨੇ ਭਾਰ ਪਾਇਆ ਜਿਤਾ ਕੇ ਅਸੀਂ ਉਦੋਂ ਤੋਂ ਹੀ ਜਿਹੜੀ ਲੜਾਈ ਸ਼ੁਰੂ ਰੱਖਨੇ ਆ ਅਸੀਂ ਕਦੀ ਆਰਾਮ ਨਾਲ ਬੈਹਣ ਵਾਲੇ ਬੰਦੇ ਹੀ ਨਹੀਂ ਦਿਵਾ ਜਿਹੜੀ ਕਰ ਰਹੇ ਆ ਤੇ ਮਾਝਪਈ ਭਾਵੇਂ ਨਹੀਂ ਰੱਖੀ ਗਈ ਸੀ ਪਾਲਾ ਪਰਵਾਰ ਵੱਲੋਂ 15-20 ਮਿੰਟ ਦਾ ਕੋਈ ਫਰਕ ਨਹੀਂ ਪੜਾ ਹਰੇ ਨਾ ਖੜਕ ਕੇ ਜਾਏ ਬੜੇ ਨੌਜਵਾਨ ਸਾਥੀਆਂ ਦੇ ਔਰ ਫੁੱਲਾ ਸੱਦਾ ਸੀ ਲੋਕਾਂ ਨੂੰ ਔਰ ਅੱਜ ਹੁਗਾਰਾ ਸੀ ਇਸ ਤੋਂ ਵੱਧ ਕਿ ਉਹਨਾਂ ਲਈ ਪਾਰਲੀਮੈਂਟ ਦੇ ਵਿੱਚ ਸਾਥੀ ਪਿੰਡਾਂ ਚ ਜੀਏ ਕਾਂਗਰਸ ਪਾਰਟੀ ਦੀ ਜਿੱਤ ਹੋਈ ਭਾਈ ਆਸ਼ੂ ਤੇ ਮਿੱਟੂ ਲੜੂ ਪਏ ਕੀ ਹੋਇਆ ਕੋਈ ਆਸ਼ੂ ਮਿੱਟੂ ਨਹੀਂ ਲੜੇ ਉਹ ਤਾਂ ਥੋਡੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਕੋਈ ਨਹੀਂ ਲੜਿਆ ਤੁਸੀਂ ਲੜਾਈ ਵੇਖੀ ਹੈ ਕੋਈ ਨਹੀਂ ਲੜਦਾ ਇਹ ਪੀੜਿਆਂ ਦੀ ਥੋਡੇ ਵਾਲੇ ਗੇ ਸਾਥੀਆਂ ਦੀ ਕਾੜ ਹੈ ਕੋਈ ਨਹੀਂ ਲੜਦਾ ਪੂਰਾ ਘੜਚੋੜ ਹੋ ਚੁੱਕਿਆ ਇਸੇ ਕਰਕੇ ਦੱਸੋ ਕਿ ਐਂਸਮ ਮੋਦੀ ਰਿਆ ਕਿ ਸੁਖਮਨੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਦਾ ਦੇ ਖਿਲਾਫ ਇੱਕ ਬਿਆਨ ਪੰਜਾਬ ਸਰਕਾਰ ਨੂੰ ਉਹ ਕੋਸ ਰਿਹਾ ਅੰਦਰੋਂ ਘਟਿਓੜ ਹੋ ਚੁੱਕਿਆ ਹੈ ਆਲਰੇਡੀ 6 7 10 ਸਮਝੌਤਾ ਹੋ ਚੁੱਕਿਆ ਹੈ ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਗੀ ਸਿੱਧਾ ਚਾਹੁੰਦੇ ਆ ਕਿ ਸਮਝੌਤਾ ਜਲਦੀ ਹੋ ਜੇ ਔਰ ਸਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਦਾ ਕੁਝ ਨਹੀਂਗਾ ਪਟੜੀ ਜਮਾਂ ਲਾਈਨ ਤੋਂ ਲੈ ਜੇ ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ ਪੰਜਾਬੀ ਉੱਥੇ ਜੁੱਤੀਆਂ ਖਾ ਰਿਆ ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬਿਚੋਜੀ ਗਰਦਾਸਪੁਰ ਜਿਸ ਪ੍ਰਕਾਰ ਦਾ ਹੁਗਾਰਾ ਕਿਉਂਕਿ ਇਸ ਗਰਦਾਸਪੁਰ ਨੇ ਪਹਿਲਾਂ ਜਿਹੜੀ ਹੰਦੇਰੀ ਸੀ ਆਮ ਆਦਮੀ ਪਾਰਟੀ ਦੀ ਉਹ ਗਰਦਾਸਪੁਰ ਦੇ ਪੰਜ ਸੀਟਾਂ ਸਨ ਅੱਜ ਪਾਰਲੀਮੈਂਟ ਸਰ ਕੋ 6 ਸੀਟਾਂ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੋੜ ਹੈ ਪਾਰਲੀਮੈਂਟ ਦਾ ਉਹ ਗਰਦਾਸਪੁਰ ਸੀਟ ਬਣੇਗੀ ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਤੁਹਾਨੂੰ ਦੱਸਦਾ ਵੀ 13 ਦੀਆਂ 13 ਸੀਟਾਂ ਤੇ ਚੋਣਾਂ ਲੜਨਗੇ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਅਸੀਂ ਤੁਹਾਨੂੰ ਜੋ ਵੀ ਹੋ ਜਗਾ ਇਸ ਇਨਫੋਰਮੇਸ਼ਨ ਦੇਾਂਗੇ ਪਰ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੋਣਾਂ ਲੜ ਰਹੇ ਹਾਂ। ਅਮਰ ਦੀ ਧਰਮਾਤਮਾ ਸੁਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਵੀਰ ਬਾਦਲਾ ਨੂੰ ਜਾਂ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਨਹੀਂ ਕਹਿੰਦਾ ਕਿ 13 0 ਤੇ 13 0 ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਅਹ ਮਨ ਖੁਸ਼ ਆ ਕਿ ਮੌਸਮ ਬਹੁਤ ਖਰਾਬ ਸੀ بارش ਸੀ ਪਰ ਫਿਰ ਵੀ ਜਿਹੜਾ ਲੋਕਾਂ ਨੇ ਇੰਨਾ ਪਿਆਰ ਦਿੱਤਾ ਆ ਕਿ ਮੈਂ ਨਹੀਂ ਸਮਝਦਾ ਕਿ ਇੰਨੇ بارش ਦੇ ਵਿੱਚ ਵੀ ਇਸ ਢੰਗ ਦੇ ਨਾਲ ਲੋਕ ਬੈਠੇ ਨੇ ਔਰ ਮੈਂ ਜਿੰਨਾ ਧੰਨਵਾਦ ਆਪਣੇ ਇਲਾਕੇ ਦੇ ਲੋਕਾਂ ਦਾ ਜ਼ਿਲ੍ਹੇ ਦੇ ਕਰਾਂ ਉਨਾ ਹੀ ਥੋੜਾ ਜਿੰਨੇ ਜਿੰਨੇ ਵੀ ਕਦਮ ਇੱਥੇ ਚੱਲ ਕੇ ਆਇਆ ਮੈਂ ਇਹ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਲੱਗਦਾ ਵੀ ਜਿਹੜੀ ਚੜ੍ਹ ਤਿਆਰੀ ਬਦ ਚੋਣਾਂ ਦਾ ਟਿਕਲ ਵੱਜ ਗਿਆ ਜੀ ਲੋਕ ਸਮਝ ਚੁੱਕ ਗਏ ਯਾਰ ਅਸੀਂ ਰਹਿਨੇ ਚਨਾਵੀ ਮੋੜ ਚਾ ਪਾੜਾ ਪਰਿਵਾਰ ਰਹਿੰਦਾ ਹੀ ਚਨਾਵੀ ਮੋੜ ਚਾ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀਆ ਉਦੋਂ ਤੋਂ ਲੈ ਕੇ ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਓ ਪਰਿਵਾਰ ਦੀ 10 10 15 15 ਫੰਕਸ਼ਨ ਰੋਜ਼ ਅਟੈਂਡ ਕਰੀ ਦਿਆ ਹਮੇਸ਼ਾ ਚਨਾਵੀ ਮੋੜ ਚ ਰਹਿ ਗਏ ਅੱਜ ਮੈਂ ਦੀ ਸ਼ੁਰੂਆਤ ਕਰਦੀ ਹੈ ਜੀ ਬੰਦੀ ਕਦੀ ਨਹੀਂ ਕੀਤੀ ਜਿਸ ਦਿਨ ਇਲੈਕਸ਼ਨ ਦਾ ਰਿਜ਼ਲਟ ਅਗਲੇ ਦਿਨੀ ਆਈ ਜਿਹੜੇ ਕੰਮਰਕਸੇ ਕਰ ਲੈਨੇ ਆ ਕਿ ਰਾਮ ਨਾ ਬੰਦੇ ਬਹਿਣ ਵਾਲੇ ਬੰਦੇ ਹੀ ਨਹੀਂ ਸਰ ਮੀਂਹ ਦੇ ਵਿੱਚ